Ferozepur police ਨੂੰ ਉਦੋਂ ਵੱਡੀ ਸਫਲਤਾ ਮਿਲੀ ਜਦੋਂ ਅੱਜ ਦੇਰ ਸ਼ਾਮ ਪੁਲਿਸ ਐਨਕਾਊਂਟਰ ਹੋਇਆ। ਇਸ ਐਨਕਾਊਂਟਰ ਦੌਰਾਨ ਦੋ ਬਦਮਾਸ਼ ਗੋਲੀ ਲੱਗਣ ਕਾਰਨ ਜ਼ਖਮੀ ਹੋ ਗਏ, ਜਿਨ੍ਹਾਂ ਸਮੇਤ ਤਿੰਨ ਜਣਿਆਂ ਨੂੰ ਫੜਨ 'ਚ ਪੁਲਿਸ ਨੇ ਵੱਡੀ ਸਫਲਤਾ ਹਾਸਲ ਕੀਤੀ ਹੈ। ਬਦਮਾਸ਼ਾਂ ਕੋਲ ਗੋਲੀ ਸਿੱਕਾ ਵੀ ਬਰਾਮਦ ਪੁਲਿਸ ਵੱਲੋਂ ਕੀਤਾ ਗਿਆ ਹੈ। ਇਹ ਨੌਜਵਾਨ ਚੜ੍ਹਦੀ ਉਮਰ ਦੇ ਦੱਸੇ ਜਾ ਰਹੇ ਹੈ, ਜੋ ਪਿਛਲੇ ਦਿਨੀ ਫਿਰੋਜ਼ਪੁਰ ਅੰਦਰ ਵਾਪਰੀਆਂ ਘਟਨਾਵਾਂ, ਐਮਸੀ ਮੌਂਟੀ ਉੱਪਰ ਗੋਲੀ ਚੱਲਣਾ ਆਦਿ ਘਟਨਾਵਾਂ 'ਚ ਲੋੜੀਂਦੇ ਦੱਸੇ ਜਾ ਰਹੇ ਹਨ। ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਸਨ, ਜਿਸ ਕਰਕੇ ਪੁਲਿਸ ਪੂਰੀ ਤਰ੍ਹਾਂ ਚੌਕਸ ਸੀ ਅਤੇ ਚੁਫੇਰੇ ਨਾਕਾਬੰਦੀ ਕੀਤੀ ਹੋਈ ਸੀ। ਅੱਜ 7 ਨੰਬਰ ਚੁੰਗੀ ਤੇ ਡੀਐਸਪੀ ਸੁਖਵਿੰਦਰ ਸਿੰਘ ਅਤੇ ਪੁਲਿਸ ਥਾਣਾ ਐਸਐਚਓ ਫਿਰੋਜ਼ਪੁਰ ਛਾਉਣੀ ਵੱਲੋਂ ਕੀਤੀ ਚੈਕਿੰਗ ਦੌਰਾਨ ਮੋਟਰਸਾਈਕਲ ਤੇ ਸਵਾਰ ਇਹ ਤਿੰਨ ਨਕਾਬਪੋਸ਼ ਨਾਕਾ ਤੋੜ ਕੇ ਭੱਜ ਤੁਰੇ ਅਤੇ ਇਹਨਾਂ ਨੇ ਪੁਰਾਣੇ ਡੇਅਰੀ ਫਾਰਮ ਵਾਲੇ ਪਾਸੇ, ਉਜਾੜ ਵਾਲੇ ਪਾਸੇ ਨੂੰ ਭੱਜਣਾ ਮੁਨਾਸਬ ਸਮਝਿਆ। ਪੁਲਿਸ ਵੱਲੋਂ ਉਕਤ ਸ਼ੱਕੀ ਨੌਜਵਾਨਾਂ ਦਾ ਪਿੱਛਾ ਕਰਨ ਤੇ ਉਕਤ ਬਦਮਾਸ਼ਨੁਮਾ ਨੌਜਵਾਨਾਂ ਨੇ ਪੁਲਿਸ ਉੱਪਰ ਫਾਇਰ ਕੀਤੇ, ਜੋ ਪੁਲਿਸ ਦੀ ਗੱਡੀ ਤੇ ਲੱਗੇ। ਜਵਾਬੀ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਵੀ ਕੀਤੀ ਗਈ ਫਾਇਰਿੰਗ ਵਿੱਚ ਦੋ ਮੋਟਰਸਾਈਕਲ ਸਵਾਰ ਜ਼ਖਮੀ ਹੋ ਗਏ, ਜਦਕਿ ਇੱਕ ਨੌਜਵਾਨ ਨੂੰ ਫੜ ਲਿਆ ਗਿਆ। ਪੁਲਿਸ ਜਾਂਚ ਪੜਤਾਲ 'ਚ ਲੱਗੀ ਹੋਈ ਹੈ। ਉਧਰ ਜ਼ਖਮੀਆਂ ਨੂੰ ਸਿਵਲ ਹਸਪਤਾਲ ਦਾਖਲ ਕਰਾਇਆ ਗਿਆ ਹੈ। ਇੱਧਰ ਪੁਲਿਸ ਇਹਨਾਂ ਦੇ ਪਿੱਛੇ ਕੌਣ-ਕੌਣ ਸੀ, ਕਿਹੜੇ ਗੈਂਗਵਾਰ ਨਾਲ ਇਹਨਾਂ ਦੇ ਸਬੰਧ ਹੈਗੇ ਆ, ਹਰ ਪੱਖੋਂ ਪੂਰੀ ਜਾਂਚ ਜੁਟੀ ਹੋਈ ਹੈ। ਦੇਖਣਾ ਹੁਣ ਇਹ ਹੈ ਕਿ ਜਾਂਚ ਪੜਤਾਲ 'ਚ ਕੀ ਨਿਕਲਦਾ ਹੈ। ਆਓ ਸੁਣਦੇ ਹਾਂ ਸੀਨੀਅਰ ਕਪਤਾਨ ਪੁਲਿਸ ਦਾ ਕੀ ਕਹਿਣਾ ਹੈ।
ਐਸਐਚਓ ਸਾਹਿਬ ਤੇ ਡੀਐਸਪੀ ਸਾਹਿਬਾਨ ਵਗੈਰਾ ਇੱਥੇ ਨਾਕਾਬੰਦੀ ਸੀ ਚੁੰਗੀ ਨੰਬਰ 7 ਤੇ। ਇੱਥੋਂ ਇਹਨਾਂ ਨੇ ਜਦੋਂ ਰੋਕਣ ਦਾ ਇਸ਼ਾਰਾ ਕੀਤਾ, ਮੋਟਰਸਾਈਕਲ ਤੇ ਤਿੰਨ ਆਦਮੀ ਸੀਗੇ, ਇਹਨੂੰ ਰੋਕਣ ਦਾ ਇਸ਼ਾਰਾ ਕੀਤਾ, ਇਹਨਾਂ ਨੇ ਉੱਥੋਂ ਬਹੁਤ ਹੀ ਮਤਲਬ ਤੇਜ਼ ਕਰਕੇ ਰਫ਼ਤਾਰ 'ਚ ਭਜਾ ਲਿਆ ਤੇ ਇਹਨਾਂ ਦੇ ਮੂੰਹ ਵਗੈਰਾ ਢਕੇ ਹੋਏ ਜੀ ਸਰ, ਮੂੰਹ ਢਕੇ ਹੋਏ ਸੀ। ਤਾਂ ਇਹਨਾਂ ਨੂੰ ਪੂਰਾ ਬਿਨਾਂ ਨੰਬਰੀ ਮੋਟਰਸਾਈਕਲ ਸੀਗਾ ਤੇ ਇਹਨਾਂ ਨੂੰ ਪੂਰਾ ਸ਼ੱਕ ਪੈਣ ਤੇ ਇਹਨਾਂ ਨੇ ਫੋਲੋ ਕੀਤਾ। ਐਸਐਚਓ ਕੈਂਟ ਵੀ ਹੋਏ ਤੇ ਡੀਐਸਪੀ ਸਾਹਿਬਾਨ, ਸੀਆਈਏ ਇੰਚਾਰਜ, ਇਹਨਾਂ ਨੇ ਫੋਲੋ ਕਰਕੇ ਜਦੋਂ ਇੱਧਰ ਨੂੰ ਇਹਨਾਂ ਨੇ ਅੰਦਰ ਭਜਾ ਲਿਆ ਤੇ ਇੱਥੇ ਜਦੋਂ ਇਹਨਾਂ ਦੇ ਇੰਟਰਸੈਪਟ ਕਰਨ ਤੇ ਇਹਨਾਂ ਨੇ ਅੱਗਿਓਂ ਫਾਇਰ ਕਰਤੇ ਤੇ ਉਹਦੇ ਜਵਾਬੀ ਫਾਇਰ ਪਹਿਲਾਂ ਐਸਐਚਓ ਸਾਹਿਬ ਨੇ ਹਵਾਈ ਫਾਇਰ ਕੀਤਾ, ਉਹਨੂੰ ਰੋਕਣ ਵਾਸਤੇ ਕਿਹਾ ਵੀ ਤੁਸੀਂ ਆਪਦੇ ਆਪ ਨੂੰ ਸਰੈਂਡਰ ਕਰੋ, ਤੇ ਜਦੋਂ ਉਹਨਾਂ ਨੇ ਸਾਹਮਣੇ ਸਿੱਧੇ ਫਾਇਰ ਕੀਤੇ, ਜਿਹੜੇ ਕਿ ਸਾਡੇ ਬਚਤ ਰਹਿ ਗਈ, ਮੁਲਾਜ਼ਮਾਂ ਦੇ ਨਹੀਂ ਲੱਗਿਆ, ਪਰ ਗੱਡੀ ਦੇ ਵਿੱਚ ਫਾਇਰ ਵੱਜੇ ਹੋਏ ਆ ਤੇ ਉਹ ਜਵਾਬੀ ਫਾਇਰ 'ਚ ਉਹ ਦੋ ਜਣੇ ਜ਼ਖਮੀ ਹੋ ਗਏ ਆ, ਤੀਜਾ ਬੰਦਾ ਫੜ ਲਿਆ ਜਿਹੜਾ।
ਇਹ ਕੌਣ ਲੋਕ ਸੀਗੇ ਸਰ?
ਆਇਡੈਂਟੀਫਾਈ ਕਰਦੇ?
ਇਹ ਆਇਡੈਂਟੀਫਾਈ ਅਸੀਂ ਹਜੇ ਪ੍ਰੀਲਿਮਿਨਰੀ ਪਤਾ ਲੱਗਿਆ ਵੀ ਇਹ ਮੋਸਟ ਪ੍ਰੋਬਬਲੀ ਇਹਨਾਂ ਨੇ ਆ ਜਿਹੜੀ ਪਿਛਲੇ ਦਿਨਾਂ ਵਾਰਦਾਤ ਕੀਤੀ ਸੀਗੀ ਇੱਥੋਂ ਦੇ ਕਾਉਂਸਲਰ ਦੇ, ਤੇ ਸ਼ਾਇਦ ਉਹਨਾਂ ਵਿੱਚੋਂ ਆ, ਤੇ ਨਾਮ ਵਗੈਰਾ ਸਾਰੀ ਬਾਕੀ ਡਿਟੇਲ ਅਸੀਂ ਬਾਅਦ ਚ
ਸਰ, ਕਿਸ ਗੈਂਗ ਨਾਲ ਸੰਬੰਧ ਰੱਖਦੇ ਨੇ?
ਇਹ ਅਸੀਂ ਸਾਰਾ ਹਜੇ ਇਨਵੈਸਟੀਗੇਸ਼ਨ ਕਰਦੇ ਹਾਂ ਜੀ। ਕੋਈ ਹਜੇ ਜਿਹੜਾ ਹੁਣੇ ਪ੍ਰੀਲਿਮਿਨਰੀ ਨਹੀਂ ਪਤਾ ਲੱਗਿਆ।
ਸਰ, ਜਿਹੜੀ ਫਾਇਰਿੰਗ ਹੋਈ ਸੀ, ਜਿਹੜੇ ਮਰਡਰ ਹੋਇਆ ਸੀ, ਉਹਦੇ 'ਚ ਵੀ ਕੋਈ ਇਹ ਸ਼ਮੂਲੀਅਤ ਹੈਗੀ?
ਉਹ ਅਸੀਂ ਜਾ ਕੇ ਪਤਾ ਕਰਕੇ ਚੈੱਕ ਕਰ ਸਕਦੇ ਹਾਂ।